ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਆਪ ਸਭ ਦੇ ਨਾਲ ਪੰਜਾਬ ਗੌਰਮੈਂਟ ਦਾ ਗਜਟ ਜਿਹੜਾ ਹੈ 17 ਜੂਨ 2025 ਤੇ ਜੋ ਕਿ ਜਾਰੀ ਹੋਇਆ ਹੈ, ਉਸ ਬਾਰੇ ਆਪਾਂ ਪੜ੍ਹਾਂਗੇ, ਉਸ ਬਾਰੇ ਸਮਝਾਂਗੇ ਤੇ ਇਸ ਵਿੱਚ ਸਮਝਾਂਗੇ ਕਿ 17 ਜੁਲਾਈ 2020 ਤੋਂ ਬਾਅਦ ਪੰਜਾਬ ਸਰਕਾਰ ਦੇ ਅਧੀਨ ਜਿੰਨੇ ਵੀ ਕਰਮਚਾਰੀ ਨੌਕਰੀ ਦੇ ਵਿੱਚ ਆਏ ਨੇ ਜਾਂ ਆਉਣਗੇ ਹੁਣ ਜਾਂ ਆਉਣ ਵਾਲੇ ਸਾਲਾਂ ਵਿੱਚ ਕੋਈ ਵੀ ਜਿਹੜੇ ਨੌਕਰੀਆਂ ਦੀ ਭਰਤੀ ਵਿੱਚ ਆਉਣਗੇ ਤੇ ਜੋ 2020 ਤੋਂ ਪਹਿਲਾਂ ਸਰਕਾਰ ਕੋਲ ਨੌਕਰੀਆਂ ਵਿੱਚ ਭਰਤੀ ਸਨ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਅੰਤਰ ਹੈ ਉਹ ਕਿੰਨਾ ਹੈ ਤੇ ਕਿੰਨਾ ਅੰਤਰ ਜਿਹੜਾ ਹੈ ਉਹ ਇੱਥੇ ਕਾਗਜ਼ਾਂ ਵਿੱਚ ਦਿਖ ਰਿਹਾ ਹੈ ਤੇ ਕਿੰਨਾ ਅੰਤਰ ਜਿਹੜਾ ਹੈ ਉਹ ਅਸਲ ਦੇ ਵਿੱਚ ਹੈ, ਉਸ ਚੀਜ਼ ਨੂੰ ਵੀ ਅਸੀਂ ਸਮਝਣਾ ਹੈ ਧਿਆਨ ਨਾਲ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਆਪਾਂ ਤੁਹਾਨੂੰ ਦਿਖਾ ਦਈਏ ਕਿ ਇਹ ਰੂਲ ਜਿਹੜਾ ਅਮੈਂਡ ਹੈ, ਜਿਹੜੀ ਇਹ ਵੀਡੀਓ ਹੈ, ਇਸ ਦੇ ਵਿੱਚ ਅਸੀਂ ਕੇਵਲ ਪੰਜਾਬ ਦੇ ਵਿੱਚ 2020 ਤੋਂ ਬਾਅਦ, 2020 ਤੋਂ ਬਾਅਦ ਭਰਤੀ ਹੋਏ ਮਾਸਟਰਾਂ ਦੀ ਭਰਤੀ ਦੇ ਉੱਪਰ ਕੇਵਲ ਇਹ ਵੀਡੀਓ ਬਣਾ ਰਹੇ ਹਾਂ। ਬਾਕੀ ਤੁਸੀਂ ਚੈਨਲ ਨਾਲ ਜੁੜੇ ਰਹਿਣਾ ਹੈ, ਤੁਹਾਨੂੰ ਕਲਰਕਾਂ ਦੀ ਜਾਂ ਹੋਰ ਜਿੰਨੀਆਂ ਵੀ ਰੂਲਸ ਅਮੈਂਡ ਹੋਏ ਨੇ ਉਸ ਦੀ ਲੜੀਵਾਰ ਸੀਰੀਜ਼ ਦੇ ਰੂਪ ਵਿੱਚ ਤੁਹਾਨੂੰ ਪੂਰੀ ਪਲੇਲਿਸਟ ਵੀ ਮਿਲ ਜਾਏਗੀ ਤੇ ਲੜੀਵਾਰ ਵੀਡੀਓਜ਼ ਜਿਹੜੀਆਂ ਨੇ ਹਰ ਇੱਕ ਭਰਤੀ ਦੀ ਤਨਖਾਹ ਜੋ 2020 ਤੋਂ ਪਹਿਲਾਂ ਸੀ ਤੇ ਜੋ 2020 ਤੋਂ ਬਾਅਦ ਹੋਏਗੀ, ਉਸ ਬਾਰੇ ਸਮਝਾਵਾਂਗੇ। ਸੋ ਇਹ 12 ਜੂਨ 2025 ਤੇ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਹੈ। ਤੋ ਗਜ਼ਟ ਦੇ ਵਿੱਚ ਇਹ 17 ਜੂਨ ਨੂੰ ਆਇਆ। ਤੋ ਇਹਨਾਂ ਨੇ ਜਿਹੜਾ ਇੱਥੇ ਕਿਹਾ ਹੋਇਆ ਹੈ ਕਿ Punjab Educational Teaching Cadre Group C service rule ਜਿਹੜੇ ਉਹ ਅਮੈਂਡ ਕੀਤੇ ਜਾ ਰਹੇ ਨੇ। ਹੁਣ ਦੇਖੋ, ਇਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੇਨ ਚੀਜ਼ ਹੈ ਕਿ ਇਹਨਾਂ ਨੇ 17 ਜੂਨ 2025 ਨੂੰ ਗਜਟ ਨੋਟੀਫਿਕੇਸ਼ਨ ਕੱਢਿਆ ਹੈ, ਪਰ ਇਹ ਰੂਲ ਅਪਲਾਈ ਕਹਿੰਦੇ ਕਦੋਂ ਤੋਂ ਹੋਣਗੇ? ਜਦੋਂ 17 ਜੁਲਾਈ 2020 ਤੋਂ। ਪਹਿਲੀ ਗੱਲ ਇੱਥੇ ਸਮਝਣ ਵਾਲੀ ਇਹ ਹੈ ਕਿ ਮੰਨ ਲਓ ਅੱਜ ਕਿਸੇ ਕੋਈ ਵਰਲਡ ਕੱਪ ਦਾ ਫਾਈਨਲ ਮੈਚ ਹੋਣਾ ਹੋਵੇ ਤੇ ਉਸ ਵਰਲਡ ਕੱਪ ਦੇ ਫਾਈਨਲ ਮੈਚ ਦੇ ਵਿੱਚ ਜੇਤੂ ਕੌਣ ਰਹੇਗਾ, ਉਹ 5 ਸਾਲ ਪਹਿਲਾਂ ਦੱਸ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਇਸ ਤਰੀਕੇ ਨਾਲ ਸਮਝੋ ਕਿ ਨੋਟੀਫਿਕੇਸ਼ਨ ਜਿਹੜਾ ਹੈ ਤਨਖਾਹਾਂ ਦਾ, ਉਹ ਜਾਰੀ ਹੁੰਦਾ ਹੈ 17 ਜੂਨ 2025 ਤੇ, ਤੇ ਉਹ ਕਹਿੰਦੇ ਆ ਜੀ ਇਹ ਲਾਗੂ ਜਿਹੜਾ ਹੈ ਉਹ ਕਦੋਂ ਹੋਊਗਾ? 17 ਜੁਲਾਈ 2020 ਤੋਂ ਲਾਗੂ ਹੋ ਜਾਏਗਾ। ਸੋ ਪਿਛਲੇ 5 ਸਾਲ ਦਾ ਜਿਹੜਾ ਹੈ ਉਹ ਸਾਰਿਆਂ ਦੇ ਉੱਪਰ ਇਸ ਨੂੰ ਲਾਗੂ ਕਰ ਰਹੇ ਨੇ। ਦੂਸਰੀ ਚੀਜ਼, ਕੀ ਇਹਨਾਂ ਦਾ ਕੋਈ ਫਾਇਦਾ ਜਾਂ ਘਾਟਾ ਜਿਹੜਾ ਹੈ ਉਹ ਕੀ ਹੈ, ਉਸ ਚੀਜ਼ ਨੂੰ ਬੜੇ ਧਿਆਨ ਨਾਲ ਸਮਝਣਾ ਹੈ। ਦੇਖੋ, ਇਹਨਾਂ ਨੇ ਇੱਥੇ ਪੰਜ ਕਾਲਮ ਬਣਾਏ ਨੇ। ਪਹਿਲੇ ਵਿੱਚ ਉਹ ਸੀਰੀਅਲ ਨੰਬਰ ਬਣਾਉਂਦੇ ਆ, ਡੈਜ਼ਿਗਨੇਸ਼ਨ ਦੱਸਣਗੇ, ਪੋਸਟਾਂ ਦੱਸਣਗੇ ਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਅਧਿਆਪਕਾਂ ਦੀ ਕਿੰਨੀਆਂ ਪੋਸਟਾਂ ਨੇ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਕਿੰਨੀ ਤਨਖਾਹ ਮਿਲਣੀ ਹੈ ਪ੍ਰਾਇਰ ਟੂ 17/7/2000। ਪ੍ਰਾਇਰ ਮਤਲਬ ਜਿਹੜੇ ਪਹਿਲਾਂ ਆ ਗਏ 2020, 17 ਜੁਲਾਈ 2020 ਤੋਂ ਪਹਿਲਾਂ ਨੌਕਰੀਆਂ ਦੇ ਵਿੱਚ ਭਰਤੀ ਹੋ ਗਏ ਤੇ ਜਿਹੜੇ 17/7/2020 ਤੋਂ ਬਾਅਦ ਭਰਤੀ ਹੋਣਗੇ, ਉਹ ਆਪਣੇ ਪੰਜਵੇਂ ਕਾਲਮ ਦੇ ਵਿੱਚ ਹੈਗਾ ਜੀ। ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਪੰਜ ਕਾਲਮ ਬਣੇ ਨੇ ਇਸ ਵਿੱਚ।
ਹੁਣ ਇਸ ਤਰੀਕੇ ਨੂੰ ਇਹ ਆਪਾਂ ਕਿਸੇ ਵੀ ਮਾਸਟਰ ਦੀ ਜਿਹੜੀ ਹੈ ਅਲੱਗ-ਅਲੱਗ ਵੇਖਣ ਨਾਲੋਂ ਆਪਾਂ ਸਿਰਫ ਇਹਦੇ ਉੱਪਰ ਹੀ ਆਉਣੇ ਕਿ ਚਾਹੇ ਪੰਜਾਬੀ ਮਾਸਟਰ ਹੋਵੇ, ਚਾਹੇ ਹਿੰਦੀ ਹੋਣ, ਸਮਾਜਿਕ, ਸੰਸਕ੍ਰਿਤ, ਉਰਦੂ, ਜਿਹੜੇ ਵੀ ਹੋਣ, ਸਭ ਦੇ ਉੱਪਰ ਤਨਖਾਹ ਜਿਹੜੀ ਉਹ ਸੇਮ ਹੀ ਲਾਗੂ ਰਹਿੰਦੀ ਹੈ। ਆਪਾਂ ਸਿਰਫ ਇਹ ਦੇਖਣਾ ਹੈ ਕਿ ਪੰਜਾਬੀ ਮਾਸਟਰ ਜਿਹੜਾ ਹੈ, ਉਸ ਦੀਆਂ ਪੂਰੇ ਪੰਜਾਬ ਵਿੱਚ 4762 ਪੋਸਟਾਂ ਨੇ। ਪੂਰੇ ਪੰਜਾਬ ਦੇ ਵਿੱਚ ਜੇਕਰ ਅਸੀਂ ਨਾ ਇੱਥੇ ਕਹੀਏ, ਅਸੀਂ ਕਹਿ ਦਈਏ ਕਿ ਬਾਕੀ ਦੇ ਜਿਹੜੇ 17 ਜ਼ਿਲ੍ਹੇ ਨੇ, ਕਿਉਂਕਿ ਬਾਰਡਰ ਏਰੀਆ ਦੇ ਵਿੱਚ 6 ਜ਼ਿਲ੍ਹੇ ਜਿਹੜੇ ਆਉਂਦੇ ਨੇ, ਉਹਨਾਂ ਦੀਆਂ ਪੋਸਟਾਂ ਇੱਥੇ ਅਲੱਗ ਦੱਸੀਆਂ ਗਈਆਂ ਨੇ। ਸੋ ਇਹ ਬਾਕੀ ਦੇ 17 ਜ਼ਿਲ੍ਹਿਆਂ ਵਿੱਚ ਜੋ ਪੰਜਾਬੀ ਦੀਆਂ ਪੋਸਟਾਂ ਨੇ, ਉਹ ਨੇ 4762। ਹੁਣ ਇਹ ਕਹਿੰਦੇ ਨੇ ਕਿ ਜੋ 2020 ਤੋਂ ਪਹਿਲਾਂ ਭਰਤੀ ਹੋਏ ਸੀ, ਉਹਨਾਂ ਤੇ ਤਨਖਾਹ 38,100 ਸ਼ੁਰੂ ਹੁੰਦੀ ਹੈ ਤੇ ਜਿਹੜੇ 2020 ਤੋਂ ਬਾਅਦ ਆਏ ਨੇ, ਉਹਨਾਂ ਦੀ ਤਨਖਾਹ 35,400 ਹੈਗੀ ਹੈ। ਫਿਰ ਕਿਸੇ ਦੇ ਇਸ ਨੋਟੀਫਿਕੇਸ਼ਨ ਨੂੰ ਵੇਖਣ ਤੋਂ ਬਾਅਦ ਦਿਮਾਗ ਵਿੱਚ ਇਹ ਵੀ ਆਉਂਦਾ ਹੈ ਕਿ ਇਹ ਤਨਖਾਹ ਵਿੱਚ ਤਾਂ ਕੇਵਲ 2-3 ਹਜ਼ਾਰ ਦਾ ਫਰਕ ਹੈ, ਪਰ ਜੋ ਧਰਨੇ ਲੱਗ ਰਹੇ ਨੇ, ਜੋ ਇੰਨਾ ਕੁਝ ਹੋ ਰਿਹਾ ਹੈ, ਸਿਰਫ 2000 3000 ਦੀ ਤਨਖਾਹ ਪਿੱਛੇ ਕਿਉਂ ਹੋ ਰਿਹਾ? ਇਸ ਚੀਜ਼ ਨੂੰ ਤੁਹਾਨੂੰ ਬਰੀਕੀ ਨਾਲ ਜਿਹੜਾ ਉਹ ਸਮਝਣਾ ਪਏਗਾ। ਸੋ ਉਸ ਨੂੰ ਬਰੀਕੀ ਨਾਲ ਜਿਹੜਾ ਆਪਾਂ ਇੱਥੇ ਦੱਸਾਂਗੇ, ਉਸ ਨੂੰ ਤੁਸੀਂ ਧਿਆਨ ਨਾਲ ਸਮਝਣਾ ਹੈ। ਪਹਿਲੀ ਚੀਜ਼ ਜਿਹੜੀ ਤੁਸੀਂ ਸਮਝਣੀ ਹੈ ਦੋਸਤੋ, ਉਹ ਇਹ ਸਮਝਣੀ ਹੈ ਕਿ ਜੋ ਇੱਥੇ ਤੁਹਾਨੂੰ ਆਪਾਂ ਇੱਥੇ ਸਮਝਾਉਣੇ ਹਾਂ, ਜੋ ਇੱਥੇ ਤੁਹਾਨੂੰ ਇਹ 38,100 ਦਿਖ ਰਿਹਾ ਹੈ, ਇਹ ਅਸਲ ਦੇ ਵਿੱਚ 38,100 ਨਹੀਂ ਹੈ। ਆਓ ਆਪਾਂ ਤੁਹਾਨੂੰ ਇਸ ਨੂੰ ਹੋਰ ਬਰੀਕੀ ਨਾਲ ਸਮਝਾਈਏ। ਪੰਜਾਬ ਦੇ ਵਿੱਚ ਪੰਜਵਾਂ ਪੇ ਕਮਿਸ਼ਨ ਚੱਲ ਰਿਹਾ ਸੀ, ਜਿਹੜਾ ਕਿ 2016 ਵਿੱਚ ਖਤਮ ਹੋਣਾ ਸੀ। ਠੀਕ ਹੈ ਜੀ, 2016 ਵਿੱਚ ਖਤਮ ਹੋਣਾ ਸੀ, ਯਾਨੀ ਕਿ ਪੰਜਾਬ ਦੇ ਵਿੱਚ 2016 ਦੇ ਵਿੱਚ 6th pay commission ਨੇ ਲੱਗ ਜਾਣਾ ਸੀ। ਪਰ ਪੰਜਾਬ ਸਰਕਾਰ ਨੇ 6th pay commission 2016 ਵਿੱਚ ਲਾਉਣ ਦੀ ਬਜਾਏ ਕਦੋਂ ਲਾਇਆ? 2021 ਵਿੱਚ ਲਾਇਆ। ਯਾਨੀ ਕਿ ਸਰਕਾਰ ਨੇ ਇਸ ਨੋਟੀਫਿਕੇਸ਼ਨ ਨੂੰ ਜਿਹੜਾ ਹੈ ਉਹ 2021 ਦੇ ਵਿੱਚ ਲਾਇਆ ਤੇ ਕਿੰਨੇ ਸਾਲ ਦੇ ਬਾਅਦ ਲਾਇਆ? 5 ਸਾਲ ਦੇ ਬਾਅਦ ਲਾਇਆ, 6 ਸਾਲ ਦੇ ਕਰੀਬ ਬਾਅਦ ਲਾਇਆ, ਕਿਉਂਕਿ 2015 ਵਿੱਚ ਉਹਨੇ ਖਤਮ ਹੋ ਜਾਣਾ, 1 ਜਨਵਰੀ 16 ਨੂੰ ਜਿਹੜਾ ਉਹ ਲਾਗੂ ਹੋਣਾ ਹੁੰਦਾ। ਸੋ ਇਹ ਸਰਕਾਰ ਨੇ 5 ਜਾਂ 5.5, 6 ਸਾਲ ਜਿਹੜਾ ਉਹ ਲੇਟ ਕੀਤਾ ਉਸ ਨੂੰ। ਹੁਣ ਤੁਸੀਂ ਦੇਖੋ, ਜੋ 6ਵੇਂ ਪੇ ਕਮਿਸ਼ਨ ਦੇ ਵਿੱਚ ਪਾਲਿਸੀ ਬਣਾਈ ਗਈ, ਉੱਥੇ ਉਹਨਾਂ ਨੇ ਕਿਹਾ ਕਿ 6ਵੇਂ ਪੇ ਕਮਿਸ਼ਨ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਦਿੱਤੀ ਜਾਏਗੀ 38,100। ਪਰ ਹੋਇਆ ਕੀ ਕਿ ਜਿਹੜਾ ਮੁਲਾਜ਼ਮ 2 ਸਾਲ ਮੰਨ ਲਓ ਭਰਤੀ ਹੋ ਗਏ ਹੋਏ ਨੂੰ ਉਸ ਨੂੰ ਹੋ ਗਏ ਤੇ 5 ਸਾਲ ਉਸ ਦਾ ਪੇ ਕਮਿਸ਼ਨ ਲੇਟ ਹੋ ਗਿਆ, ਤਾਂ ਕੁੱਲ ਮਿਲਾ ਕੇ 7 ਸਾਲ ਹੋਏ। ਇਸ ਕਰਕੇ ਜਦੋਂ 38,100 ਦਾ ਟੇਬਲ ਤੁਸੀਂ 6ਵੇਂ ਪੇ ਕਮਿਸ਼ਨ 'ਚ ਦੇਖੋਗੇ ਤਾਂ ਡਾਇਰੈਕਟ ਇਹ ਨਹੀਂ ਲਾਗੂ ਹੁੰਦਾ। 38,100 ਦੇ ਟੇਬਲ ਨੂੰ ਤੁਸੀਂ 7 ਸਾਲ ਅੱਗੇ ਜਾਓਗੇ ਤਾਂ ਉੱਥੇ ਜਿਹੜੀ ਨਵੀਂ ਤਨਖਾਹ ਹੈ ਉਹ ਬਣਦੀ ਹੈ, ਉਹ ਹੈ ਜੀ 45,400 ਰੁਪਏ। ਯਾਨੀ ਕਿ ਜਿਹੜੀ ਤਨਖਾਹ ਤੁਹਾਨੂੰ ਇੱਥੇ 38,100 ਦਿਖ ਰਹੀ ਹੈ, ਉਹ 38,100 ਦੀ ਤਨਖਾਹ ਉਸ ਕਰਮਚਾਰੀ ਨੂੰ ਨਹੀਂ ਮਿਲ ਰਹੀ। ਉਸ ਕਰਮਚਾਰੀ ਨੂੰ ਜੋ ਤਨਖਾਹ ਮਿਲ ਰਹੀ ਹੈ, ਉਹ ਹੈ 45,400। ਪਰ ਜਿਹੜੇ 2020 ਤੋਂ ਬਾਅਦ ਆਏ ਨੇ ਨੌਕਰੀਆਂ ਦੇ ਵਿੱਚ, ਉਹਨਾਂ ਨੂੰ ਇੱਥੇ 35,400 ਦਿਖਾਇਆ ਜਾ ਰਿਹਾ ਤੇ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ 5 ਸਾਲ ਜਿਹੜਾ ਪੁਰਾਣਾ ਪੇ ਕਮਿਸ਼ਨ ਹੋਇਆ ਜਾਂ ਕੁਝ ਵੀ ਇੱਦਾਂ ਦਾ ਨਹੀਂ ਮਿਲਿਆ। ਉਹਨਾਂ ਨੂੰ ਡਾਇਰੈਕਟ ਹੀ 35,400 ਹੀ ਕਿਹਾ ਤੇ 35,400 ਹੀ ਦੇਤਾ। ਸੋ ਇਸ ਨੂੰ ਅਸੀਂ ਸਿੱਧੇ ਸਿੱਧੇ ਤੌਰ ਤੇ ਜੇਕਰ ਸਮਝੀਏ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਬੰਦਾ 16 16/7/20 ਤੋਂ ਬਾਅਦ 16/7/20 ਤੇ ਜੁਆਇਨ ਹੋ ਗਿਆ ਤੇ ਇੱਕ ਜਣਾ ਜਿਹੜਾ 17/7/20 ਤੇ ਜੁਆਇਨ ਹੋ ਗਿਆ। ਇਸ ਨੂੰ ਤਾਂ ਉਹ ਕਹਿੰਦੇ ਆ ਜੀ ਅਸੀਂ ਤਨਖਾਹ ਦੇਵਾਂਗੇ 45,400 ਤੇ ਉਹ ਕਹਿੰਦੇ ਇਸ ਨੂੰ ਅਸੀਂ ਤਨਖਾਹ ਦੇਵਾਂਗੇ 35,400। ਤੇ ਹੁਣ ਤੁਸੀਂ ਆਪ ਦੇਖ ਲਵੋ ਕਿ ਸਿਰਫ ਇੱਕ ਦਿਨ ਦੇ ਵਿੱਚ ਕਿਸੇ ਦੀ ਤਨਖਾਹ ਨੂੰ ਵਧਾਉਣਾ ਤਾਂ ਕੀ ਹੈ, ਹਰੇਕ ਪੇ ਕਮਿਸ਼ਨ ਤੋਂ ਬਾਅਦ ਤਨਖਾਹ ਵੱਧਦੀ ਹੈ। ਪੰਜਾਬ ਦੇ ਵਿੱਚ ਪੰਜਵੇਂ ਪੇ ਕਮਿਸ਼ਨ ਦੇ ਵਿੱਚ 18,450 ਤੋਂ ਬੇਸਿਕ ਵੱਧ ਕੇ ਸਿੱਧੀ 45,400 ਹੋਈ, ਪਰ ਛੇਵੇਂ ਤੋਂ ਬਾਅਦ ਜਦੋਂ ਨਵਾਂ ਸੱਤਵਾਂ ਪੇ ਕਮਿਸ਼ਨ ਨਵਿਆਂ ਤੇ ਲਗਾਇਆ ਜਾਂਦਾ ਤਾਂ ਉਹਨਾਂ ਨੂੰ ਜਿਹੜੀ ਤਨਖਾਹ ਘਟਾ ਕੇ 35,400 ਦਿੱਤੀ ਜਾਂਦੀ ਹੈ। ਸੋ ਇਹ ਬੇਸਿਕਲੀ ਇੱਕ ਮਸਲਾ ਹੈ ਜਿਸ ਨੂੰ ਤੁਸੀਂ ਧਿਆਨ ਨਾਲ ਸਮਝਣਾ ਹੈ। ਬਾਕੀ ਇੱਥੇ ਪੋਸਟਾਂ ਨੇ, ਇੰਗਲਿਸ਼ ਮਾਸਟਰ ਮਿਸਟਰਸ ਦੀਆਂ 6131 ਪੋਸਟਾਂ ਨੇ, ਸੰਸਕ੍ਰਿਤ ਦੀਆਂ 53, ਉਰਦੂ ਦੀਆਂ 7, ਸਾਇੰਸ ਦੀਆਂ 7900, ਸਮਾਜਿਕ ਦੀਆਂ 6100, ਮੈਥ ਦੀਆਂ 6200, ਫਿਜ਼ੀਕਲ ਦੀਆਂ 1700, ਮਿਊਜ਼ਿਕ ਦੀਆਂ 68, ਹੋਮ ਸਾਇੰਸ 81, ਆਰਟ ਕਰਾਫਟ ਦੀਆਂ 3000 ਦੇ ਕਰੀਬ ਪੋਸਟਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਰਟ ਕਰਾਫਟ ਦੀ ਇਹਨਾਂ ਨੇ 29,200 ਰੱਖੀ ਹੈ ਇੱਥੇ ਔਰ ਉੱਥੇ ਹੈ 35,600। ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ 35,600 ਉਹਨਾਂ ਨੂੰ ਨਹੀਂ ਮਿਲਦੀ, ਉਹਨਾਂ ਨੂੰ 7 ਸਾਲ, 6 ਸਾਲ ਜਾਂ ਜਿੰਨੇ ਸਾਲ ਉਹਨਾਂ ਨੂੰ ਨੌਕਰੀ ਦੇ ਹੋਗੇ, ਇਸ ਨੂੰ ਓਨੇ ਸਾਲ ਅੱਗੇ ਲਿਜਾ ਕੇ ਦੇਖਿਆ ਗਿਆ। ਮੰਨ ਲਓ ਕਿਸੇ ਨੂੰ 15 ਸਾਲ ਹੋ ਗਏ ਨੌਕਰੀ ਵਿੱਚ ਤਾਂ 35,600 ਤੋਂ ਸ਼ੁਰੂ ਕਰਨਗੇ, ਉਸ ਦੇ 15 ਸਾਲ ਦੇ ਇਨਕਰੀਮੈਂਟ ਗਿਣਦੇ ਹੋਏ ਉਸ ਬੇਸਿਕ ਪੇ ਤੇ ਉਸ ਨੂੰ ਲਿਜਾ ਕੇ ਰੱਖਿਆ ਗਿਆ ਹੈ। ਇਸ ਨੂੰ ਤੁਸੀਂ ਧਿਆਨ ਨਾਲ ਸਮਝਣਾ ਹੈ। ਜੇ ਮੰਨ ਲਓ ਕਿਸੇ ਨੂੰ ਨੌਕਰੀ ਵਿੱਚ 10 ਸਾਲ ਹੋ ਗਏ ਤੇ ਉਸ ਨੂੰ ਨੌਕਰੀ ਵਿੱਚ ਆਏ ਨੂੰ 2 ਸਾਲ ਹੋ ਗਏ, ਮੰਨ ਲਓ ਉਸ ਨੂੰ ਨੌਕਰੀ ਵਿੱਚ ਆਏ ਨੂੰ 5 ਸਾਲ ਹੋ ਗਏ ਨੇ, ਪਰ ਪੇ ਕਮਿਸ਼ਨ ਵੀ ਨਾਲ 5 ਸਾਲ ਲੇਟ ਸੀ, ਤਾਂ 10 ਸਾਲ ਦਾ ਉਸ ਨੂੰ ਜਿਹੜਾ ਹੈ ਉਹ ਪੂਰਾ ਬੈਨੀਫਿਟ ਜਿਹੜਾ ਉਹ ਦਿੱਤਾ ਗਿਆ ਇਸ ਦੇ ਵਿੱਚ ਖਾਸ ਕਰਕੇ। ਸੋ ਇਸ ਚੀਜ਼ ਨੂੰ ਧਿਆਨ ਨਾਲ ਸਮਝਣਾ ਹੈ ਆਪ ਜੀ ਨੇ। ਇਹ ਸੀਗੀ ਤੁਹਾਡੇ ਇੱਥੇ ਦੱਸ ਵੀ ਦੇ ਰਹੇ ਨੇ ਕਿ ਜਿਹੜਾ ਪੇ ਸਕੇਲ ਹੈ 7th central pay commission ਦਾ, ਇਹ ਉਹਨਾਂ ਉੱਤੇ ਲਾਗੂ ਹੋਏਗਾ ਜਿਹੜੇ 17/7/2020 ਔਨ ਔਰ ਆਫਟਰ, ਭਾਵੇਂ 17 ਜੁਲਾਈ 20 ਤੇ ਆਏ ਹੋਣ, ਭਾਵੇਂ ਉਸ ਤੋਂ ਬਾਅਦ ਆਏ ਹੋਣ, ਔਰ ਇਹਨਾਂ ਦੇ ਉੱਪਰ ਸੱਤਵੇਂ ਪੇ ਕਮਿਸ਼ਨ ਦਾ ਹੀ ਜਿਹੜਾ ਹੈ ਉਹ ਸਾਰਾ ਕੁਝ ਅਪਲਾਈ ਰਹੇਗਾ। ਚਾਹੇ ਉਹ ਪ੍ਰਮੋਸ਼ਨ ਲੈਣ ਤਾਂ ਵੀ ਉਹਨਾਂ ਤੇ ਸੱਤਵਾਂ ਹੀ ਰਹੇਗਾ। Six Pay Commission shall not be applicable to such members at the time of promotion. Promotion ਲੈਣ ਲੱਗੇ ਵੀ ਸਾਨੂੰ ਜਿਹੜਾ ਹੈ, ਜਿਹੜੇ ਵੀ 17/7/20 ਦੇ ਉੱਪਰ ਹੋਣਗੇ, ਉਹਨਾਂ ਨੂੰ ਛੇਵੇਂ ਪੇ ਕਮਿਸ਼ਨ ਦਾ ਕੋਈ ਵੀ ਲਾਭ ਜਿਹੜਾ ਉਹ ਨਹੀਂ ਮਿਲੇਗਾ। ਇਸ ਦੇ ਨੀਚੇ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਬਾਰਡਰ ਏਰੀਆ ਦੇ ਲਈ ਬਣਾਇਆ ਹੈ ਇਹਨਾਂ ਨੇ। ਸੇਮ ਸਾਰਾ ਕੁਝ ਇਸ ਦੇ ਵਿੱਚ ਲਿਖਿਆ, ਬਸ ਬਾਰਡਰ ਏਰੀਆ ਦੇ ਤੁਹਾਨੂੰ ਪੋਸਟਾਂ ਦਿਖਾ ਦਿੰਦੇ। ਇੱਥੇ ਪੰਜਾਬੀ ਦੀਆਂ 1634 ਨੇ, ਹਿੰਦੀ ਦੀਆਂ 1479 ਨੇ, ਇੰਗਲਿਸ਼ ਦੀਆਂ 2100 ਨੇ, ਸੰਸਕ੍ਰਿਤ 19, ਉਰਦੂ 4, ਸਾਇੰਸ 3000, ਸਮਾਜਿਕ 2100, ਮੈਥ 2400, ਫਿਜ਼ੀਕਲ 541, music 21, home science 15, art craft ਦੇ 992 ਪੋਸਟਾਂ ਨੇ। ਔਰ ਇੱਥੇ ਵੀ ਇਹੀ ਸੇਮ ਚੀਜ਼ ਲਿਖੀ ਹੋਈ ਹੈ ਕਿ 17/7/2020 ਤੋਂ ਬਾਅਦ ਜਿਹੜੇ ਆਏ ਨੇ ਉਹਨਾਂ ਦੇ ਉੱਪਰ ਜਿਹੜਾ ਇਹ ਨੋਟੀਫਿਕੇਸ਼ਨ ਲਾਗੂ ਹੋਏਗਾ ਤੇ ਜੋ 17/7/20 ਤੋਂ ਪਹਿਲਾਂ ਨੇ ਉਹਨਾਂ ਦੀ ਤਨਖਾਹ ਨਾਲ ਮੈਂਸ਼ਨ ਕੀਤੀ ਗਈ ਹੈ। ਤੇ ਉਹ ਤਨਖਾਹ ਵੀ ਮੈਂ ਤੁਹਾਨੂੰ ਇਹ ਦੱਸ ਦਿੱਤੀ ਹੈ ਕਿ ਉਹ ਤਨਖਾਹ ਜਿੰਨੀ ਇੱਥੇ ਲਿਖੀ ਉਨੀ ਨਹੀਂ ਦਿੱਤੀ ਜਾ ਰਹੀ।
ਜੇਕਰ ਕਿਸੇ ਜਗ੍ਹਾ 38,100 ਮੈਂਸ਼ਨ ਹੈ ਤਾਂ 38,100 ਨਹੀਂ ਦਿੱਤੀ ਜਾ ਰਹੀ, ਇਸ ਵਿੱਚ ਵੀ ਘੱਟੋ ਘੱਟ 8000 ਦਾ ਵਾਧਾ ਕਰਕੇ ਦਿੱਤਾ ਗਿਆ, ਪਰ ਸੱਤਵੇਂ ਪੇ ਕਮਿਸ਼ਨ ਵਿੱਚ ਜਿੰਨੀ ਲਿਖੀ ਹੈ ਓਨੀ ਹੀ ਦਿੱਤੀ ਜਾ ਰਹੀ ਹੈ। ਤਨਖਾਹਾਂ ਦੇ ਵਿੱਚ ਘੱਟੋ ਘੱਟ 15 ਤੋਂ 18,000 ਦਾ ਫਰਕ ਕੱਲੇ ਕੱਲੇ ਕਰਮਚਾਰੀ ਦੇ ਵਿੱਚ ਆਉਂਦਾ ਹੈ, ਚਾਹੇ ਤੁਸੀਂ ਕਿਸੇ ਵੀ ਭਰਤੀ ਦੇ ਉੱਪਰ ਹੋ। ਜੇਕਰ ਤੁਸੀਂ ਕਲਰਕ ਹੋ ਜਾਂ ਤੁਸੀਂ ਕਲਰਕ ਲੱਗਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਇਹ ਧਿਆਨ ਰੱਖੋ ਕਿ ਤੁਹਾਡੇ ਨਾਲ ਦੇ ਟੇਬਲ ਤੇ ਕੰਮ ਕਰਦੇ ਹੋਏ ਕਰਮਚਾਰੀ ਜੋ 20 ਤੋਂ ਪਹਿਲਾਂ ਨੇ, ਉਹ ਤੁਹਾਡੇ ਤੋਂ 15,000 ਵੱਧ ਤਨਖਾਹ ਲੈਣਗੇ। ਤੁਸੀਂ ਸੇਮ ਕੰਮ ਕਰਦੇ ਹੋਏ, ਬਰਾਬਰ ਦੇ ਕੰਮ ਕਰਨ ਤੇ, ਬਰਾਬਰ ਦੇ ਟੇਬਲ ਤੇ ਬਹਿਣ ਤੇ, ਬਰਾਬਰ ਦੇ ਡੈਜ਼ਿਗਨੇਸ਼ਨ ਤੇ ਬੈਠਣ ਤੋਂ ਬਾਅਦ ਵੀ ਤੁਹਾਨੂੰ ਤਨਖਾਹ ਜਿਹੜੀ ਹੈ ਉਹ 15,000 ਤੋਂ 18,000 ਘੱਟ ਦਿੱਤੀ ਜਾਵੇਗੀ ਉਹਨਾਂ ਨਾਲੋਂ, ਬਰਾਬਰ ਦੇ ਕੰਮ ਕਰਨ ਦੇ ਬਾਵਜੂਦ ਵੀ। ਕਿਉਂਕਿ ਤੁਸੀਂ ਇੱਥੇ ਇਹ ਗੱਲ ਨਹੀਂ ਹੁੰਦੀ ਹੈ ਕਿ ਕੋਈ ਇਨਸਾਨ ਤੋਂ ਤੁਸੀਂ ਵੱਧ ਤਨਖਾਹ ਮੰਗ ਰਹੇ ਹੋ, ਨਹੀਂ, ਤੁਸੀਂ ਮੰਗ ਕਰ ਰਹੇ ਹੋ ਕਿ ਸੇਮ ਡੈਜ਼ਿਗਨੇਸ਼ਨ ਤੇ ਸੇਮ ਬੰਦਾ ਸੇਮ ਕੰਮ ਕਰਕੇ ਸੇਮ ਤਨਖਾਹ ਕਿਉਂ ਨਹੀਂ ਲੈ ਸਕਦਾ, ਇਸ ਚੀਜ਼ ਦਾ ਮਸਲਾ ਹੈ। ਸੋ ਇਸ ਚੀਜ਼ ਨੂੰ ਤੁਸੀਂ ਧਿਆਨ ਨਾਲ ਸਮਝਣਾ ਹੈ। ਆਉਣ ਵਾਲੇ ਸਮੇਂ ਵਿੱਚ ਅਸੀਂ ਕਲਰਕਾਂ ਦੇ ਉੱਪਰ ਹੋਰ ਵੀ ਜਿੰਨੇ ਵੀ ਡਿਪਾਰਟਮੈਂਟਸ ਦੇ ਰੂਲਸ ਅਮੈਂਡ ਹੋਏ ਨੇ, ਉਹਨਾਂ ਦੇ ਉੱਪਰ ਵੀਡੀਓਜ਼ ਲੈ ਕੇ ਆਵਾਂਗੇ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਸਕੇ ਪੁਰਾਣਿਆਂ ਨੂੰ ਕਿੰਨੀ ਤਨਖਾਹ ਮਿਲਦੀ ਹੈ, ਤੁਹਾਨੂੰ ਕਿੰਨੀ ਮਿਲੇਗੀ। ਜੇ ਤੁਸੀਂ ਨੌਕਰੀ ਵਿੱਚ ਹੋ ਤਾਂ ਤੁਹਾਨੂੰ ਕਿੰਨੀ ਮਿਲ ਰਹੀ ਹੈ, ਕਿੰਨੀ ਮਿਲਣੀ ਚਾਹੀਦੀ ਸੀ। ਜੇ ਤੁਸੀਂ ਨੌਕਰੀਆਂ ਦੇ ਵਿੱਚ ਆਉਣ ਵਾਲੇ ਹੋ ਤਾਂ ਤੁਹਾਨੂੰ ਪਤਾ ਹੋਵੇ ਕਿ ਤੁਹਾਨੂੰ ਕਿੰਨੀ ਮਿਲੇਗੀ ਅਤੇ ਤੁਹਾਡੇ ਜੋ 2020 ਤੋਂ ਪੁਰਾਣੇ ਮੁਲਾਜ਼ਮ ਸੀ ਉਹਨਾਂ ਨੂੰ ਕਿੰਨੀਆਂ ਤਨਖਾਹਾਂ ਮਿਲਦੀਆਂ ਨੇ, same cadre, same designation, same ਕੰਮ ਕਰਨ ਦੇ ਬਾਵਜੂਦ ਘੱਟ ਤਨਖਾਹਾਂ। ਧੰਨਵਾਦ, thank you very much. ਸੋ ਇਹ ਸੀ ਜਾਣਕਾਰੀ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਦੱਬ ਕੇ ਲਾਈਕ ਕਰਨਾ। ਧੰਨਵਾਦ।